ਮੁਰਦਾਬਾਦ! ਮੁਰਦਾਬਾਦ! ਪੰਜਾਬ ਪੁਲਿਸ ਹਾਏ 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 ਹਾਏ! ਐਮਐਲਏ ਹਾਏ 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 ਹਾਏ! ਗੰਦਾ ਐਮਐਲਏ ਹਾਏ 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 ਹਾਏ!
ਤਨੂ ਪੰਡਵਾਲ।
ਕੀ ਹੋਇਆ ਕਿ ਅੱਜ ਤੁਸੀਂ 1 ਨੰਬਰ ਥਾਣੇ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ, ਸਾਡਾ ਮੰਡੀ ਵਿੱਚ 26 ਸਾਲ ਤੋਂ ਕੰਮ ਆ ਫਰੂਟ ਮੰਡੀ ਵਿੱਚ, ਤੇ ਆਸ਼ੂ ਅਹੂਜਾ, ਅਮਿਤ ਅਹੂਜਾ, ਨਿਸ਼ੂ, ਸਾਰੇ ਭਰਾ ਰਲ ਕੇ ਸਾਨੂੰ ਇੱਕ ਮਹੀਨੇ ਤੋਂ ਤੰਗ ਕਰਦੇ ਪਏ ਆ। ਸਾਡੇ ਘਰ ਪੁਲਿਸ ਤੇ ਪੁਲਿਸ ਭੇਜੀ ਜਾਣ।
ਕਿਸ ਗੱਲੋਂ ਮੈਡਮ, ਕੀ ਕਾਰਨ ਹੈ ਪੁਲਿਸ ਭੇਜਣ ਦਾ ਤੁਹਾਡੇ ਘਰ? ਕੋਈ ਰੰਜਿਸ਼ ਹੈ ਤੁਹਾਡੀ ਪੁਰਾਣੀ ਜਾਂ ਕੀ?
ਨਹੀਂ ਨਹੀਂ ਜੀ, ਕੋਈ ਵੀ ਸਾਡੀ ਰੰਜਿਸ਼ ਨਹੀਂ। ਸਭ ਕੁਝ ਸਾਡਾ ਆਪਣੀ ਫੜ ਆ, ਸਭ ਕੁਝ ਸਾਡਾ ਆਪਣਾ ਹੀ ਆ। ਇਹ ਵੀ ਸਾਨੂੰ ਤੰਗ ਕਰਦੇ ਪਏ ਆ ਵੀ ਸਾਡੇ ਕੋਲ ਫੜ, ਜਾਣੀ ਕਿ ਇਹਨਾਂ ਦੇ ਸਾਹਮਣੇ ਦੁਕਾਨ ਦੇ ਸਾਹਮਣੇ ਫੜ ਆ, ਕਹਿੰਦੇ ਸਾਡਾ ਆ ਸਾਡਾ।
ਨਾਂ ਲੈ ਰਹੇ ਹੋ, ਉਹਨਾਂ ਦੇ ਬੰਦੇ ਉੱਥੇ ਆ ਰਹੇ ਆ?
ਪੁਲਿਸ ਵਾਲੇ ਕਹਿੰਦੇ ਦਾ ਫੋਨ ਆਉਂਦਾ, ਸਾਨੂੰ ਪ੍ਰੈਸ਼ਰ ਹੈ।
ਪੁਲਿਸ ਵਾਲੇ ਆ ਰਹੇ। ਪ੍ਰੈਸ਼ਰ ਆ ਸਾਨੂੰ।
ਠੀਕ ਹੈ।
ਤੇ ਸਾਨੂੰ ਇਦਾਂ ਹੈ ਨਾ, ਜੇ ਕੋਈ ਭਲਕੇ ਗੱਲਬਾਤ ਹੋ ਜਵੇ ਜਾਂ ਇਹਨਾਂ ਨੂੰ ਕੁਛ
ਉਹਨਾਂ ਨੇ ਦੱਸਿਆ।
ਮੈਡਮ, ਇਸ ਟਾਈਮ ਕਿਹਨੂੰ ਫੜ ਕੇ ਲਿਆਂਦਾ ਹੋਇਆ ਉਹਨਾਂ ਨੇ ਅੰਦਰ ਇੱਥੇ?
ਹਸਬੰਡ ਮੇਰੇ ਨੂੰ।
ਨਹੀਂ, ਹੁਣ ਤੁਸੀਂ ਐਸਐਚਓ ਸਾਹਿਬ ਨੂੰ ਮਿਲੇ ਹੋ, ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਦੇ ਨਾਲ?
ਨਹੀਂ, ਮੇਰੀ ਤਾਂ ਨਹੀਂ ਗੱਲਬਾਤ ਹੋਈ, ਬਾਕੀ ਸਾਰੇ ਐਸੋਸੀਏਸ਼ਨ ਵਾਲੇ ਹੀ ਆ।
ਤੁਹਾਡੀ ਕੀ ਮੰਗ ਕੀ ਹੈ ਮੈਡਮ ਹੁਣ ਤੁਹਾਡੀ?
ਮੰਗ ਸਾਡੀ ਇਹ ਹੀ ਹੈ ਵੀ ਸਾਨੂੰ ਇਹ ਪ੍ਰੈਸ਼ਰ ਜਿਹੜਾ ਬਾਰ-ਬਾਰ ਦੇ ਰਹੇ ਆ, ਵੀ ਇਹ ਸਾਨੂੰ ਤੰਗ ਕਰਨੋਂ ਹਟਣ। ਅਸੀਂ
ਕਾਨੂੰਨੀ ਕਾਰਵਾਈ ਕਰਨੀ ਦੂਜੀ ਪਾਰਟੀ ਤੇ ਕੀਤੀ ਜਾਵੇ।
ਹਾਂਜੀ ਹਾਂਜੀ।
ਮੇਰਾ ਨਾਮ ਭਾਈ ਅੰਕਿਤ ਪੰਡਵਾਲ ਹੈ ਜੀ।
ਕੀ ਕਾਰਨ ਹੈ ਤੁਸੀਂ ਅੱਜ 1 ਨੰਬਰ ਥਾਣੇ ਦੇ ਬਾਹਰ ਧਰਨਾ ਲਾਇਆ ਹੈ?
ਕੁਛ ਨਹੀਂ, ਸਾਡਾ ਕਾਰਨ ਇਹ ਹੈ ਭਾਜੀ, ਸਾਡਾ ਫੜ ਹੈਗਾ ਜੀ, ਸਾਡਾ ਮੰਡੀ 'ਚ ਕੰਮ ਹੈਗਾ ਵਾ।
ਕਿਸ ਚੀਜ਼ ਦਾ?
ਸਾਡੇ ਫਰੂਟ ਮੰਡੀ 'ਚ ਆਪਣਾ ਕੰਮ ਆੜਤ ਦਾ ਜੀ, ਤੇ ਅੱਜ ਪੁਲਿਸ ਸਵੇਰੇ ਸਵੇਰੇ ਮੇਰੇ ਫਾਦਰ ਸਾਹਿਬ ਨੂੰ ਚੱਕ ਕੇ ਲੈ ਆਏ ਜੀ। ਹਲੇ ਕੱਲ ਵੀ ਸਾਡੇ ਘਰੇ ਪੁਲਿਸ ਆਈ ਸੀ ਤੇ ਇਹਨਾਂ ਨਾਲ ਸਾਰੇ ਪ੍ਰਸ਼ਾਸਨ ਨਾਲ ਗੱਲ ਹੋਈ ਸੀਗੀ। ਅਸੀਂ ਸਾਰਾ ਕੁਝ ਇਹਨਾਂ ਨੂੰ ਕੋਰਟ ਦੇ ਪੇਪਰ ਸ਼ੋਅ ਕਰਤੇ, ਸਾਰਾ ਕੁਝ ਸ਼ੋਅ ਕਰਤਾ। ਇਹ ਫਿਰ ਵੀ ਸਾਨੂੰ ਇੱਥੇ ਲੈ ਕੇ ਸਾਨੂੰ ਹਰ ਰੋਜ਼ ਹਫਤੇ ਬਾਅਦ ਹਫਤੇ ਬਾਅਦ, ਮਹੀਨਾ ਹੋ ਗਿਆ ਸਾਨੂੰ ਤੰਗ ਕਰਦੇ ਪਏ ਆ।
ਤੰਗ ਕਰਨ ਦਾ ਕਾਰਨ ਕੀ ਹੈ?
ਇਹ ਬਾਊ ਜੀ, ਇਹ ਸਾਡੇ ਨਾ ਫੜ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਕੌਣ ਹੈ ਉਹ?
ਉਹ ਹੈਗੇ ਜੀ ਸਾਡੇ ਨਾਲ ਦੇ ਫੜ ਵਾਲੇ, ਸਾਡੇ ਹੈਗੇ ਆ ਅਸ਼ੀਸ਼ ਹੂਜਾ, ਨੀਸ਼ੂ ਹੂਜਾ, ਅਮਿਤ ਹੂਜਾ ਤੇ ਇਹਨਾਂ ਦੇ ਦੋ ਤਿੰਨ ਭਰਾ ਹੋਰ ਹੈਗੇ ਆ ਜੀ। ਇਹ ਸਾਰਿਆਂ ਦੀ ਰੰਜਿਸ਼ ਹੈਗੀ ਆ ਕਿ ਸਾਡੇ ਫੜ ਤੇ ਕਬਜ਼ਾ ਕਰਨ। ਤੇ ਮੇਨ ਚੱਕਰ ਆ ਹੈਗਾ ਜੀ, ਇਹਨਾਂ ਨੇ ਸਾਡੀ ਦੁਕਾਨ ਦੇ ਸਾਡੇ ਫੜ ਦੇ ਸਾਹਮਣੇ ਦੁਕਾਨ ਲਿੱਤੀ, ਜੋ ਕਿ ਦੁਕਾਨ ਦਾ ਨੰਬਰ ਹੈਗਾ 62 ਨੰਬਰ ਜੀ। 62 ਨੰਬਰ ਦੁਕਾਨ ਦੇ ਸਾਹਮਣੇ ਸਾਡਾ ਫੜ ਹੈਗਾ। ਮੇਰੇ ਫਾਦਰ ਸਾਹਿਬ ਨੂੰ ਉੱਥੇ 26 ਸਾਲ ਹੋ ਗਏ ਕੰਮ ਕਰਦੇ ਨੂੰ। ਤੇ ਇਹ ਇਹਨਾਂ ਦਾ ਰਿਸ਼ਤੇਦਾਰ ਹੈਗਾ ਜੀ ਰਮਨ ਅਰੋੜਾ ਐਮਐਲਏ, ਜੋ ਕਿ ਇਸ ਵੇਲੇ ਪ੍ਰੈਸ਼ਰ ਪਵਾ ਰਹੇ ਜੀ ਪੁਲਿਸ ਪ੍ਰਸ਼ਾਸਨ ਤੇ। ਤੇ ਵਾਰ-ਵਾਰ ਸਾਡੇ ਘਰੇ ਕਦੀ ਕੋਈ ਪੁਲਿਸ ਆਉਂਦੀ ਪ੍ਰਸ਼ਾਸਨ ਦੀ, ਕਦੀ ਕੋਈ ਆਉਂਦੀ ਜੀ, ਕਦੀ 1 ਨੰਬਰ ਥਾਣੇ 'ਚ, ਕਦੀ 2, ਕਦੀ ਕੋਈ, ਕਦੀ ਕੋਈ, ਕਦੀ 5 ਨੰਬਰ।
ਇਹ ਦਿਨ ਪੁਲਿਸ ਆਈ।
ਜਿਹੜੀਆਂ ਤੁਸੀਂ ਫੜ ਲਾਉਂਦੇ ਹੋ, ਉਹਦੀ ਰਸੀਦ ਕਟਾਉਂਦੇ ਹੋ ਉੱਥੇ?
ਹਾਂਜੀ, ਸਾਡੇ ਕੋਲ।
ਸਾਲ ਦੀ ਹੁੰਦੀ ਕਿ ਮਹੀਨੇ ਮਹੀਨੇ ਦੀ ਕੱਟੀ ਜਾਂਦੀ?
ਮਹੀਨੇ ਮਹੀਨੇ ਦੀ ਹੁੰਦੀ, ਸਾਲ ਦੀ ਵੀ ਚੱਲ ਜਾਂਦੀ ਕਈ ਵਾਰੀ ਆਂਦਾ।
ਉਹ ਤੁਸੀਂ ਪ੍ਰੂਫ ਨਹੀਂ ਦਿੱਤੇ ਉਹਨਾਂ ਨੂੰ ਵੀ ਸਾਡੀ ਪੱਕੀ ਹੈ?
ਅਸੀਂ ਹਰ ਇੱਕ ਪ੍ਰੂਫ ਦਿੱਤਾ ਵਾ, ਮੰਡੀ ਮਾਰਕੀਟ ਕਮੇਟੀ ਬੋਰਡ ਨੂੰ ਵੀ ਦਿੱਤਾ ਜੀ, ਸਾਰੇ ਪਾਸੇ ਅਸੀਂ ਪ੍ਰੂਫ ਦਿੱਤੇ ਆਪਣੇ। 26 ਸਾਲ ਦੀਆਂ ਫੀਸਾਂ ਵੀ ਭੇਜੀਆਂ, ਸਾਰੀਆਂ ਸ਼ੋਅ ਕੀਤੀਆਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਉਹਨਾਂ ਨੂੰ ਕਿੰਨੇ ਚਿਰ ਹੋ ਗਿਆ ਉੱਥੇ?
ਉਹਨਾਂ ਨੂੰ ਜਿਹੜੇ ਅਹੂਜਾ ਉਹਨਾਂ ਨੂੰ, ਉਹਨਾਂ ਨੂੰ ਹੋ ਗਏ ਮੇਰੇ ਹਿਸਾਬ ਨਾਲ 26 ਕੁ ਸਾਲ ਹੀ ਹੋ ਗਏ।
ਉਹਨਾਂ ਨੂੰ ਵੀ 26
ਨਹੀਂ ਨਹੀਂ, ਜਿਹੜਾ ਫੜ ਲਾਉਣ ਵਾਸਤੇ ਆ ਰਹੇ ਆ, ਉਹ ਕਿੰਨੇ ਕੁ ਚਿਰ ਹੋ ਗਿਆ?
ਉਹ ਤਾਂ ਪਿਛਲੇ ਕੁ ਸਾਲ।
ਹਾਂ, ਆਹ ਮਹੀਨਾ ਕੀ ਹੋ ਗਿਆ ਜੀ।
ਠੀਕ ਹੈ।
ਸਾਡੇ ਫੜ ਨੂੰ ਸਾਹਮਣੇ।
ਹੁਣ ਤੁਹਾਡੇ ਫਾਦਰ ਕਿੱਥੇ ਆ ਇਸ ਟਾਈਮ?
ਅੰਦਰ ਆ ਜੀ ਥਾਣੇ 'ਚ ਅਰੈਸਟ ਉਹਨਾਂ ਲੈ ਕੇ ਗਏ ਸਵੇਰੇ, ਪੁਲਿਸ ਲੈ ਗਈ ਮੰਡੀ ਤੋਂ ਸਾਡੀ ਦੁਕਾਨ ਮੰਡੀ 'ਚ ਲੈ ਗਈ, ਸਾਡੇ ਫੜ ਤੋਂ ਉਠਾ ਕੇ ਲੈ ਗਈ, ਇੰਨੀ ਉਹਨਾਂ ਨੇ ਜਲੀਲਤਾ ਕੀਤੀ।
ਵੀਡੀਓ ਹੈਗੀ ਸਾਡੇ।
ਤੁਹਾਡੀ ਹੁਣ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ ਜੀ।
ਆ ਫਰੂਟ ਮੰਡੀ ਦੇ ਹੈਗੇ, ਉਹਨਾਂ ਨੇ ਕੰਪਲੇਂਟ ਦਿੱਤੀ ਸੀਗੀ ਇੱਕ ਵੀ ਰਾਜਕੁਮਾਰ ਬਿੱਟੂ, ਉਹਦਾ ਬੇਟਾ ਤੇ ਹੋਰ ਤਿੰਨ ਚਾਰ ਬੰਦਿਆਂ ਨੇ ਉਹਨਾਂ ਨਾਲ ਲੜਾਈ ਝਗੜਾ ਕੀਤਾ, ਧਮਕੀਆਂ ਵਗੈਰਾ ਦਿੱਤੀਆਂ। ਉਹਦੇ ਸੰਬੰਧ ਵਿੱਚ ਇਹਨਾਂ ਨੂੰ ਪਹਿਲਾਂ ਵੀ ਕਈ ਵਾਰੀ ਬੁਲਾਇਆ ਗਿਆ ਸੀ, ਨਹੀਂ ਆਏ। ਅੱਜ ਇਹਨਾਂ ਨੂੰ ਲਿਆਂਦਾ, ਦੂਜੀ ਪਾਰਟੀ ਵੀ ਆ ਰਹੀ ਆ, ਬੈਠ ਕੇ ਇਹਨਾਂ ਦੀ ਗੱਲ।
ਸਰ, ਇਹਨਾਂ ਵੱਲੋਂ ਕਿਹਾ ਗਿਆ ਸੀਗਾ, ਉਹਨਾਂ ਵੱਲੋਂ ਪਾਰਟੀ ਵੱਲੋਂ ਕਿਹਾ ਜਾ ਰਿਹਾ, ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਉਹ ਕਹਿ ਰਹੇ ਆ ਕਿ ਅੱਜ ਦਾ ਟਾਈਮ ਦਿੱਤਾ ਸੀਗਾ ਸਰ ਬੰਦਾ ਪੇਸ਼ ਕਰਨ ਦਾ, ਤੇ ਕਹਿੰਦੇ ਇਹਨਾਂ ਨੇ ਮੰਡੀ ਦੇ ਵਿੱਚ ਕੰਮ ਕਰਦੇ ਟਾਈਮ ਕਹਿੰਦੇ ਬੰਦੇ ਨੂੰ ਅਰੈਸਟ ਕਰਕੇ।
ਟਾਈਮ ਪਹਿਲਾਂ ਵੀ ਇਹਨਾਂ ਨੂੰ ਕਈ ਵਾਰ ਦਿੱਤਾ, ਪਹੁੰਚਦੇ ਨਹੀਂ ਹੈਗੇ। ਇਸ ਕਰਕੇ ਮਾਮਲਾ ਕੰਪਰੋਮਾਈਜ਼ ਕਰਾਉਣ ਵਾਸਤੇ ਇਹਨਾਂ ਨੂੰ ਲਿਆਂਦਾ।
ਸਰ, ਜਿਹੜੇ ਕੰਪਲੇਂਟਡ ਪਾਰਟੀ ਆ, ਉਹਨਾਂ ਵੱਲੋਂ ਕੋਈ ਐਮਐਲਆਰ ਵਗੈਰਾ ਕੋਈ ਆਈ ਗਈ ਹੈ ਸਰ?
ਐਮਐਲਆਰ ਦੀ ਕੰਪਲੇਂਟ ਹੈਗੀ।
ਸਰ।
ਸਰ, ਉਹਨਾਂ ਵੱਲੋਂ ਕਿਹਾ ਜਾ ਕਿ ਸਾਡੇ ਕੋਲ ਕੋਰਟ ਦੇ ਆਰਡਰ ਵੀ ਹੈਗੇ ਆ।
ਨਹੀਂ, ਕੋਈ ਦਿਖਾਇਆ ਨਹੀਂ ਕੋਰਟ ਦੇ ਆਰਡਰ ਕਿਸੇ ਨੇ। ਕੋਈ ਨਹੀਂ, ਮਾਮਲਾ ਵੈਰੀਫਾਈ ਕਰਦੇ ਪਏ ਸਾਰਾ।
ਸਰ, ਲੜਾਈ ਦਾ ਕਾਰਨ ਕੀ, ਮਾੜਾ ਜਿਹਾ ਦੱਸ ਸਕਦੇ ਹੋ?
ਇਹਨਾਂ ਦਾ ਆਪਸੀ ਕੋਈ ਮੰਡੀ ਦਾ ਫੜ ਫੁੜ ਦਾ ਹੈਗਾ ਆਪਸ ਵਿੱਚ ਇਹਨਾਂ ਦਾ ਕੋਈ।
ਇਹ ਕਦੋਂ ਦਾ ਚੱਲਦਾ ਆ ਰਿਹਾ?
ਸਰ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਪੋਲੀਟੀਕਲ ਪ੍ਰੈਸ਼ਰ ਹੈ ਕੋਈ।
ਨਹੀਂ, ਸਾਡੇ ਤੇ ਪੋਲੀਟੀਕਲ ਪ੍ਰੈਸ਼ਰ
ਕਿਸੇ ਇੱਕ ਐਮਐਲਏ ਦਾ ਨਾਮ ਲਿੱਤਾ ਜਾ ਰਿਹਾ, ਉਹਨਾਂ ਵੱਲੋਂ ਕਹਿ ਰਹੇ ਉਹਦੇ ਪ੍ਰੈਸ਼ਰ ਦੇ ਅੰਡਰ।
ਨਹੀਂ, ਸਾਡੇ ਤੇ ਪ੍ਰੈਸ਼ਰ ਕੋਈ ਨਹੀਂ, ਅਜੇ ਤਾਂ ਕੰਪਲੇਂਟ ਪੈਂਡਿੰਗ ਆ, ਉਹ ਡਿਸਪੋਜ਼ ਕਰਨੀ ਹੈ।
ਠੀਕ।